Bollywood actress Aditi Rao Hydari and actor Siddharth ਨੇ ਇੱਕ ਵਾਰ ਫਿਰ ਤੋਂ ਵਿਆਹ ਕਰਵਾ ਲਿੱਤਾ ਹੈ। ਦੋਵਾਂ ਦੇ ਵਿਆਹ ਦੌਰਾਨ ਦੀਆਂ ਬਹੁਤ ਸਾਰੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤੇ ਇਸ ਜੋੜੇ ਨੂੰ ਹਰ ਕੋਈ ਮੁਬਾਰਕਾਂ ਦਿੰਦਾ ਨਜ਼ਰ ਆ ਰਿਹਾ ਹੈ। ਅਦਿਤੀ ਰਾਓ ਹੈਦਰੀ ਅਤੇ ਸਿਧਾਰਥ ਨੇ 16 ਸਤੰਬਰ 2024 ਨੂੰ ਆਪਣੇ ਵਿਆਹ ਦੀ ਘੋਸ਼ਣਾ ਕਰਕੇ ਫੈਨਸ ਨੂੰ ਖੁਸ਼ ਕਰ ਦਿੱਤਾ ਸੀ। ਇਸ ਤੋਂ ਬਾਅਦ ਜੋੜੇ ਨੇ ਤੇਲੰਗਾਨਾ ਦੇ 400 ਸਾਲ ਪੁਰਾਣੇ ਮੰਦਿਰ ਦੇ ਵਿੱਚ ਵਿਆਹ ਕਰਵਾਇਆ ਸੀ। ਸਮਾਗਮ ਦੇ ਵਿੱਚ ਸਿਰਫ ਵਿਸ਼ੇਸ਼ ਲੋਕ ਹੀ ਸ਼ਾਮਿਲ ਹੋਏ। ਸਾਦੇ ਵਿਆਹ ਨੇ ਸਾਰਿਆਂ ਦਾ ਦਿਲ ਜਿੱਤ ਲਿਆ ਸੀ। ਇਸ ਜੋੜੇ ਨੇ ਹੁਣ ਇੱਕ ਵਾਰ ਫਿਰ ਤੋਂ ਵਿਆਹ ਕਰਵਾਇਆ ਹੈ। ਹੁਣ ਉਹਨਾਂ ਨੇ 27 ਨਵੰਬਰ ਨੂੰ ਅਲੀਲਾ ਫੋਰਟ ਬਿਸ਼ਨਗੜ੍ਹ 'ਚ ਸ਼ਾਹੀ ਅੰਦਾਜ਼ ਦੇ ਵਿੱਚ ਦੂਜੀ ਵਾਰ ਵਿਆਹ ਕੀਤਾ, ਜਿਸ ਦੀਆਂ ਤਸਵੀਰਾਂ ਇੰਸਟਾਗ੍ਰਾਮ ਤੇ ਵਾਇਰਲ ਹੋ ਰਹੀਆਂ ਨੇ। ਅਦਿਤੀ ਰਾਓ ਹੈਦਰੀ ਅਤੇ ਸਿਧਾਰਥ ਨੇ ਆਪਣੇ ਦੂਜੇ ਵਿਆਹ ਦੀਆਂ ਤਸਵੀਰਾਂ ਇੰਸਟਾਗ੍ਰਾਮ ਤੇ ਪੋਸਟ ਕੀਤੀਆਂ ਨੇ। ਇਹ ਸ਼ਾਹੀ ਵਿਆਹ ਰਾਜਸਥਾਨ ਦੇ ਖੂਬਸੂਰਤ ਅਲੀਲਾ ਕਿਲੇ ਦੇ ਵਿੱਚ ਹੋਇਆ, ਜਿੱਥੋਂ ਅਰਾਵਲੀ ਦਾ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਇਹ ਕਿਲਾ 200 ਸਾਲ ਪੁਰਾਣਾ ਹੈ। ਸਬਿਆਸਾਚੀ ਮੁਖਰਜੀ ਦੇ ਡਿਜ਼ਾਈਨਰ ਲਹਿੰਗੇ ਦੇ ਵਿੱਚ ਅਦਿਤੀ ਰਾਓ ਹੈਦਰੀ ਬੇਹੱਦ ਖੂਬਸੂਰਤ ਲੱਗ ਰਹੀ ਹੈ। ਵਿਆਹ ਦੀਆਂ ਤਸਵੀਰਾਂ ਦੇ ਵਿੱਚ ਜੋੜਾ ਇੱਕ ਦੂਜੇ ਨੂੰ ਵਰਮਾਲਾ ਪਹਿਨਾਉਂਦਾ ਨਜ਼ਰ ਆ ਰਿਹਾ ਹੈ। ਹੋਰ ਤਸਵੀਰਾਂ ਦੇ ਵਿੱਚ ਦੋਵਾਂ ਸਿਤਾਰਿਆਂ ਦੀ ਖੂਬਸੂਰਤ ਕੈਮਿਸਟਰੀ ਦੇਖਣ ਨੂੰ ਮਿਲ ਰਹੀ ਹੈ। ਅਦਿਤੀ ਰਾਓ ਨੇ ਫੋਟੋ ਦੇ ਕੈਪਸ਼ਨ ਦੇ ਵਿੱਚ ਲਿਖਿਆ, "ਜ਼ਿੰਦਗੀ ਦੀ ਸਭ ਤੋਂ ਸ਼ਾਨਦਾਰ ਚੀਜ਼ ਇੱਕ ਦੂਜੇ ਦੀ ਕੰਪਨੀ ਹੈ।" ਅਦਿਤੀ ਰਾਓ ਹੈਦਰੀ ਨੇ ਆਪਣੇ ਵਿਆਹ ਦੇ ਪਹਿਰਾਵੇ ਦੇ ਵਿੱਚ ਆਪਣੇ ਸ਼ਾਹੀ ਅੰਦਾਜ਼ ਦੇ ਨਾਲ ਦਿਲ ਜਿੱਤ ਲਿਆ ਹੈ। ਇਸ ਜੋੜੇ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਅਭਿਨੇਤਰੀ ਨੇ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਆਪਣੀ ਪਹਿਲੇ ਵਿਆਹ ਦੀ ਐਲਬਮ ਦੀਆਂ ਕੁਝ ਮਨਮੋਹਕ ਤਸਵੀਰਾਂ ਪੋਸਟ ਕੀਤੀਆਂ ਸੀ। ਅਦਿਤੀ ਅਤੇ ਸਿਧਾਰਥ ਆਪਣੇ ਪਹਿਲੇ ਵਿਆਹ ਦੇ ਵਿੱਚ ਸਿੰਪਲ ਲੁੱਕ ਦੇ ਵਿੱਚ ਨਜ਼ਰ ਆਏ ਸੀ, ਜਿੱਥੇ ਅਭਿਨੇਤਰੀ ਨੇ ਪਰੰਪਰਾਗਤ ਸੁਨਹਿਰੀ ਰੰਗ ਦੀ ਸਾੜੀ ਕੈਰੀ ਕੀਤੀ ਸੀ। ਉੱਥੇ ਹੀ ਅਭਿਨੇਤਾ ਚਿੱਟੇ ਰੰਗ ਦੇ ਧੋਤੀ ਕੁੜਤੇ ਦੇ ਵਿੱਚ ਨਜ਼ਰ ਆਏ ਸੀ। ਜੋੜੇ ਨੇ ਮਾਰਚ ਦੇ ਵਿੱਚ ਇੱਕ ਇੰਸਟਾਗ੍ਰਾਮ ਪੋਸਟ ਰਾਹੀਂ ਆਪਣੀ ਮੰਗਣੀ ਦੀਆਂ ਤਸਵੀਰਾਂ ਸਾਂਝਾ ਕੀਤੀਆਂ ਸੀ। ਅਦਿਤੀ ਨੇ ਫਿਰ ਕੈਪਸ਼ਨ ਵਿੱਚ ਲਿਖਿਆ ਸੀ, "ਉਹਨਾਂ ਨੇ ਹਾਂ ਕਿਹਾ ਅਤੇ ਮੰਗਣੀ ਹੋ ਗਈ।" ਵੈਲ, ਹਾਲ ਹੀ ਦੇ ਵਿੱਚ ਸਾਹਮਣੇ ਆਈਆਂ ਜੋੜੇ ਦੀਆਂ ਤਸਵੀਰਾਂ ਫੈਨਸ ਦਾ ਦਿਲ ਜਿੱਤ ਰਹੀਆਂ ਨੇ।